ਮੈਂ ਮੈਂ ਉਹਦੇ ਉਹਦੇ ਖੋਖਰਾ ਮੇਰਾ ਨਾਂ ਆਈ ਐਮ ਫਿਲਮ ਮੇਕਰ ਓਕੇ ਆਈ ਐਮ ਲਿਵਿੰਗ ਇਨ ਸਾਊਥ ਬਟ ਨਾਓ ਆਈ ਐਮ ਸਟੇਇੰਗ ਹੇਅਰ ਫੋਰ ਅ ਪੰਜਾਬੀ ਪ੍ਰੋਜੈਕਟ ਇਹ ਚੀਜ਼ ਪਲੀਜ਼ ਕੱਟ ਲਿਓ ਆਈ ਐਮ ਸੌਰੀ ਮੈਂ ਇਹ ਵਿੱਚ ਐਡ ਨਹੀਂ ਸੀ ਕਰਨੀ ਚਾਹੁੰਦਾ ਆਈ ਐਮ ਵੈਰੀ ਸੌਰੀ ਠੀਕ ਹੈ ਇਹ ਸਾਰਾ ਇਹ ਧੰਦਾ ਗੋਰਖਾ ਧੰਦਾ ਸਾਡੇ ਦਿਮਾਗ ਚ ਪਾਤੀ ਇਹ ਤੁਹਾਡੀ ਮਾਂ ਹੈ ਇਹਨੂੰ ਪਾ ਲਓ ਜਿਹੜੇ ਇਹਨੂੰ ਕਹਿੰਦੇ ਆ ਸਾਡੀ ਮਾਂ ਹੈ ਇਹ ਉਹਨਾਂ ਦੇ ਘਰਾਂ ਚ ਜਾਵਾਂਗੇ ਆ ਕੇ ਉਹਰੇ ਗੱਲ ਕਰਨ ਵੀ ਇਹ ਸਾਡੀ ਮਾਂ ਉਹਨਾਂ ਦੇ ਘਰਾਂ ਚ ਜਾ ਕੇ ਦੇਖਾਂ ਕਿੰਨੀਆਂ ਕਿ ਮਾਮਾਂ ਰੱਖੀਆਂ ਹੋਈਆਂ ਉਹਨਾਂ ਨੇ ਆ ਸੜਕਾਂ ਦੇ ਫਿਰਦੀਆਂ ਜੜਦੀਆਂ ਤੈਨੂੰ ਮਾਰਤਾ ਮੈਨੂੰ ਮਾਰਤਾ ਬਗਾੰਦੇ ਪੁੱਤ ਮਾਰਦੇ ਮੇਰੇ ਸ਼ਹਿਰ ਚ ਤਿੰਨ ਬੰਦੇ ਮਾਰੇ ਨੇ ਇਹਨਾਂ ਦੇ ਦੋ ਵਾਰੀ ਮੇਰੀ ਗੱਡੀ ਦਾ ਲੱਖ ਲੱਖ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ ਆ ਪੁੱਤ ਮਾਰਿਆ ਪਿਆ ਕਿਹਦਾ ਇਹ ਐਸੇ ਸਮਾਜ ਦਾ ਪੁੱਤ ਹੈ ਨਾ ਇਹਨੇ ਬਾਈਕ ਖਰੀਦੀ 20-22 ਲੱਖ ਦੀ 25 ਲੱਖ ਦੀ ਜੋ ਮੀਡੀਆ ਤੋਂ ਪਤਾ ਲੱਗਦਾ ਉਹਦੇ ਉੱਤੇ ਇਹਨੇ ਕਾਹ ਉਸ ਐਸਬੀ ਦਿੱਤਾ ਇਹੇ ਆਪਦੀ ਮੌਤ ਦਾ ਮੈਂ ਕਹਿੰਦਾ ਖੁਦ ਜ਼ਿੰਮੇਦਾਰ ਆ ਇਹ ਬਟ ਆਈ ਐਮ ਵੈਰੀ ਸੌਰੀ ਸੇਇੰਗ ਥਿਸ ਅਸੀਂ ਸਾਰੇ ਉਹਦੀ ਮੌਤ ਦਾ ਜ਼ਿੰਮੇਦਾਰ ਆ ਜਿਹੜੇ ਕਾਉ ਨੂੰ ਤੜਕੇ ਘਰੋਂ ਚੱਕਦੇ ਆਂ ਬਈਆਂ ਰੋਟੀਆਂ ਲਿਆ ਕੇ ਇਹਨਾਂ ਦੇ ਮੂੰਹ ਚ ਪਾ ਦਿੰਦੇ ਆ ਇਹ ਪਲੀ ਜਾਂਦੀਆਂ ਨੇ ਤੇ ਮੁੜ ਕੇ ਫੜ ਕੇ ਇਥੋਂ ਲੈ ਜਾਂਦੇ ਨੇ ਵੱਢ ਕੇ ਇਹਨਾਂ ਨੂੰ ਐਕਸਪੋਰਟ ਕਰ ਦਿੰਦੇ ਆ ਅਰਬ ਦੇ ਮੁਲਕਾਂ ਨੂੰ ਕਦੇ ਉਧਰ ਨੂੰ ਸਾਰੇ ਇਹ ਯੂਰਪ ਜਾਂਦੀਆਂ ਅਮਰੀਕਾ ਜਾਂਦੀਆਂ ਅਰਬ ਕੰਟਰੀ ਜਾਂਦੀਆਂ ਸਭ ਤੋਂ ਵੱਧ ਇੰਗਲੈਂਡ ਜਾਂਦੀ ਆ ਇਹ ਠੀਕ ਆ ਨਾ ਮੈਂ ਇਸ ਗੱਲ ਦਾ ਦਾਵਾ ਨਹੀਂ ਕਰਦਾ ਬਟ ਮੈਂ ਪੜ੍ਹਿਆ ਸੀਗਾ ਕਿਤੇ ਠੀਕ ਹੈ ਵੀ ਸਾਡੀ ਇੱਕ ਟ੍ਰੀਟੀ ਹੋਈ ਸੀ ਜਦੋਂ ਅਸੀਂ ਆਜ਼ਾਦ ਹੋਏ ਸੀ ਯੂ ਹੈਵ ਟੂ ਸੈਂਡ ਕਾਓ ਮੀ ਟੂ ਯੂਕੇ ਫੋਰ ਅਸ ਅਸੀਂ ਕਿਉਂ ਪਾਲੀਏ ਇਹਨਾਂ ਨੂੰ ਜਿਨ੍ਹਾਂ ਨੇ ਭੇਜਣੀਆਂ ਨੇ ਮੁਰਗਾ ਖਾਣੇ ਆ ਮੱਛੀਆਂ ਖਾਣੇ ਆ ਸਾਰੇ ਖਾਂਦੇ ਆ ਨਾ ਕਿੱਥੋਂ ਆਂਦੀਆਂ ਨੇ ਮੈਂ ਮੁਰਗਿਆਂ ਦੀ ਫਾਰਮਿੰਗ ਕਰਦਾ ਮੈਂ ਬੱਕਰੇ ਦੀ ਫਾਰਮਿੰਗ ਵੀ ਕਰਦਾ ਮੇਰੇ ਲੱਖਾਂ ਭਰਾਏ ਸਮਾਜ ਦੇ ਕਰਦੇ ਹੋਣਗੇ ਇੱਕ ਹੋਰ ਚੀਜ਼ ਜੋ ਉਪਜੇ ਸੋ ਵਿਨਸ ਹੈ ਜਿਹੜਾ ਪੈਦਾ ਹੋ ਗਿਆ ਉਹਨੇ ਮਰਨਾ ਹੈ ਨਾ ਇਹ ਕਾਓ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਓ ਕਿਤੇ ਵੀ ਅਪਲੋਡ ਕਰ ਦਿਓ ਇਹ ਕੁਦਰਤੀ ਮੌਤ ਕਿਤੇ ਮਰੀ ਪਈ ਹੋਵੇ ਕਿੱਥੇ ਜਾਂਦੀਆਂ ਕਿੱਥੋਂ ਆਉਂਦੀਆਂ ਤਾਂ ਕਿੱਥੇ ਜਾਂਦੀਆਂ ਇਹ ਇਹਨਾਂ ਨੂੰ ਜੰਮ ਕੇ ਇੱਥੇ ਛੱਡ ਦਿੰਦੇ ਨੇ ਇਹ ਬਰੀਡਿੰਗ ਕਰੀ ਜਾਂਦੀ ਐ ਡੇ ਡੇ ਸਾਂਹ ਛੱਡੇ ਹੋਏ ਨੇ ਵਿੱਚੇ ਇਹਨਾਂ ਦੇ ਆਈ ਐਮ ਸੌਰੀ ਟੂ ਸੇ ਥੈਟ ਕੁੜੀਆਂ ਵੀ ਖੜੀਆਂ ਇੱਥੇ ਇਹ ਬਰੀਡਿੰਗ ਹੁੰਦੀ ਐ ਇੱਥੇ ਛੋਟੇ ਛੋਟੇ ਪੰਛੀਆ ਉਹਨਾਂ ਨੂੰ ਅਸੀਂ ਮੂੰਹ ਚ ਦੇਈ ਜਾਂਦੇ ਹਾਂ ਉਹਨਾਂ ਦੇ ਘਰਾਂ ਚੋਂ ਕੱਟਗਲ ਰੋਟੀਆਂ ਗਊ ਨੂੰ ਗਰਾਸ ਦਿਓ ਕਾਹਦਾ ਗਰਾਸ ਦਿਓ ਪਲ-ਪਲ ਕੇ ਜੜੇ ਸਾਨ ਹੋ ਰਹੇ ਨੇ ਇਹ ਰਸ਼ੀਅਨ ਟੈਂਕਾਂ ਜਿਹੜੇ ਜਿਹੜੇ ਵੱਡ-ਵੱਡ ਕੇ ਤੁਸੀਂ ਇਹਨਾਂ ਨੂੰ ਵੇਚੀ ਜਾਂਦੇ ਹੋ ਮਰਦਾ ਕੌਣਾ ਮਰਦਾ ਸਾਡੇ ਜਵਾਬ ਨੇ ਕੱਲ ਨੂੰ ਮੈਂ ਵੀ ਮਰ ਸਕਦਾ ਤੁਸੀਂ ਵੀ ਇਸ ਸਮਾਜ ਦੇ ਵਿੱਚੋਂ ਕੋਈ ਵੀ ਐਸੇ ਹਾਦਸੇ ਦਾ ਅਚਾਰ ਹੋ ਸਕਦਾ ਹੈ ਨੇ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਨਹੀਂ ਹੋਣੀ ਚਾਹੀਦੀ ਕਾਰਵਾਈ ਤੁਸੀਂ ਕਰੋ ਸਮਾਜ ਕਰੇ ਕਾਰਵਾਈ ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਫਿਰ ਭਾਈ ਜੀ ਕਿਸ ਨੂੰ ਮੰਨਦੇ ਹੋ ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਮੈਂ ਵੀ ਆ ਹਰ ਬੰਦਾ ਜਿਹੜੇ ਨੇ ਆ ਜਿਹੜੀਆਂ ਕਿਲਰ ਕਾਓ ਸਰਕਾਰ ਤੋਂ ਹਟਾਓ ਮੈਂ ਕਹਿੰਦਾ ਆ ਜਿਹੜੀਆਂ ਇੱਥੇ ਤੁਗੀਆਂ ਫਿਰਦੀਆਂ ਕਦੇ ਨਾ ਕਦੇ ਇਹਦੇ ਮੂੰਹ ਚ ਰੋਟੀ ਮੈਂ ਵੀ ਦਿੱਤੀ ਸਾਡੇ 25 ਕਿੱਲੇ ਸੜਕ ਕਣਕ ਦੇ ਮੱਚ ਗਏ ਸੀ ਅੱਜ ਤੋਂ ਘੱਟੋ ਘੱਟ 10-12 ਸਾਲ ਪਹਿਲਾਂ ਮੇਰੇ ਮਨ ਦੇ ਵਿੱਚ ਕਿ ਭਾਵਣਾ ਸੀਗੀ ਮੈਂ ਆਪਦੇ ਚਾਚਾ ਜੀ ਨੂੰ ਕਿਹਾ ਚਾਚਾ ਜੀ ਬਹੁਤ ਵੱਡਾ ਨੁਕਸਾਨ ਹੋ ਗਿਆ ਅੰਨ ਦਾ ਆਪਾਂ ਇੱਕ ਪੁੰਨ ਕਰਦੀਏ ਕਹਿੰਦੇ ਕੀ ਮੈਂ ਕਿਹਾ ਆਪਾਂ 25 ਕਿੱਲੇ ਹੁਣ ਜੋ ਮੱਕਾ ਜਾਂ ਜਵਾਰ ਬੀਜ ਦਿੰਦੇ ਆ ਇਹ ਆਪਾਂ ਗਊਸ਼ਾਲਾ ਛੱਡ ਦਿਆਂਗੇ ਪਰ ਉਹ ਮੇਰੀ ਬਹੁਤ ਵੱਡੀ ਗਲਤੀ ਸੀ ਅੱਜ ਮੈਂ ਮੰਨਦਾ ਠੀਕ ਹੈ ਕਿਉਂ ਛੱਡ ਦਿਆ ਸੀ ਕਿਉਂ ਪਾਲੀਏ ਇਹਨਾਂ ਨੂੰ ਜਿਆਦਾ ਫੜਕੇ ਸਾਰੀਆਂ ਗਊਸ਼ਾਲਾ ਜਤੜ ਤੁਹਾਨੂੰ ਹੁਣ ਪਤਾ ਲੱਗਿਆ ਨਾ ਕੌਣ ਜ਼ਿੰਮੇਦਾਰ ਹੈ ਤੁਸੀਂ ਵੀ ਜ਼ਿੰਮੇਦਾਰ ਹੋ ਸਾਰਾ ਇੱਕ ਇੱਕ ਬੰਦਾ ਜ਼ਿੰਮੇਦਾਰ ਹੈ ਜਿਹੜਾ ਇੱਥੇ ਇੰਡੀਆ ਦਾ ਬਸੰਦਾ ਹੈਗਾ ਕਾਉਸਸ ਦੇ ਨਾਂ ਤੇ ਜਿਹੜਾ ਪੈਸਾ ਇਕੱਠਾ ਸਰਕਾਰਾਂ ਕਰਦੀਆਂ ਤੁਹਾਨੂੰ ਕੀ ਲੱਗਦਾ ਕਿ ਉਹ ਸਿਰਫ ਇੱਕ ਪੈਸਾ ਇਕੱਠਾ ਕਰਨ ਦੀ ਸਕੀਮ ਹੈ ਪੈਸਾ ਇਕੱਠਾ ਕਰਨ ਦੀ ਸਕੀਮ ਹੈ ਹੋਰ ਕੁਝ ਨਹੀਂ ਕਾਉਸਸ ਜਿਵੇਂ ਜੀਐਸਟੀ ਸਟੇਟ ਦਾ ਤੇ ਸੈਂਟਰ ਦਾ ਬਿੱਲ ਤੇ ਆਉਂਦੇ ਨੇ ਸਰਕਾਰ ਪਹਿਲਾਂ ਤਾਂ ਇਹ ਕੰਮ ਕਰੇ ਕਾਉਸਸ ਜਿੰਨਾ ਸਾਡੇ ਤੋਂ ਕਲੈਕਟ ਕਰਦੀ ਹੈ ਉਹ ਇੱਕ ਡਿਟੇਲ ਉਹਦੇ ਵਿੱਚ ਬਿਲਿੰਗ ਦੇ ਵਿੱਚ ਆਉਣੀ ਚਾਹੀਦੀ ਹੈ ਅਸੀਂ ਮੈਂ ਕੀ ਦਿੱਤਾ ਅੱਜ ਮੈਂ ਖਾ ਕੇ ਆਇਆ 500 ਰੁਪਈਆ ਦਾ ਖਾ ਕੇ ਆਇਆ ਮੈਂ ਕਾਉਸਸ ਦੇ ਕੇ ਆਇਆ ਤੇ ਮੈਂ ਵੀ ਇਹਦਾ ਜ਼ਿੰਮੇਦਾਰ ਆਇਆ ਉਹ ਸਾਰੇ ਜਾਣੇ ਕਿਨਾਰਾ ਮੇਰੇ ਨਾਲ ਬੁਲੰਦ ਕਰੋ ਜੇ ਤੁਸੀਂ ਜਵੰਦੇ ਨੂੰ ਪਿਆਰ ਕਰਦੇ ਹੋ ਇਹ ਤੁਸੀਂ ਹੱਥ سے ਰੋਕਣਾ ਚਾਹੁੰਦੇ ਹੋ ਮੈਂ ਕਹੂੰਗਾ ਕਿਲਰ ਕਾਓ ਤੁਸੀਂ ਕਹਿਣਾ ਸਮਾਜ ਤੋਂ ਹਟਾਓ ਕਹੋਗੇ ਨਹੀਂ ਕਹੋਗੇ ਤੁਸੀਂ ਸਾਰੇ ਚੁੱਪ ਕਰ ਗਏ ਯਾਰ ਤੁਸੀਂ ਕੀ ਗੱਲ ਕੱਲਾ ਕੱਲਾ ਬੰਦਾ ਤੁਹਾਨੂੰ ਸਾਰੇ ਨੂੰ ਲੀਡ ਕਰੂਗਾ ਕਾਹਾਂਗੇ ਜੀ ਕਾਹਾਂਗੇ ਕਹੋਗੇ ਕਾਓ ਕਿਲਰ ਕਾਓ ਸੁਣੋ ਸੁਣਾਓ ਸਮਾਜ ਤੋਂ ਹਟਾਓ ਸਮਾਜ ਮੈਂ ਮੋਸ਼ਦਲਾ ਮੈਨੂੰ ਬੜਾ ਦੁੱਖਾ ਮੈਂ ਘਰੇ ਬੈਠਾ ਸਾਰਾ ਦਿਨ ਦੇਖੀ ਜਾਂਦੇ ਸੀ ਹੁਣ ਕੀ ਹੋ ਰਿਹਾ ਹੁਣ ਕੀ ਹੋ ਰਿਹਾ ਅੱਜ ਸਵੇਰੇ ਪਤਾ ਲੱਗਿਆ ਮੈਂ ਆਪਦੇ ਆਫਿਸ ਜਾ ਰਿਹਾ ਸੀਗਾ ਮੇਰੇ ਨਾਲ ਮੇਰਾ ਬ੍ਰਦਰ ਹੈ ਵੱਡਾ ਮੈਂ ਕਿਹਾ ਨਹੀਂ ਯਾਰ ਪਹਿਲਾਂ ਫੋਟੋ ਟੈਸਟ ਚੱਲ ਇੱਥੋਂ ਦੀ ਹੋ ਕੇ ਗਏ ਆ ਅੱਗੇ ਜਾਵਾਂਗੇ ਬਸ ਮੇਰੇ ਹੱਥ ਬੰਨ ਕੇ ਬੈਂਦੀ ਐ ਕੱਲੇ ਕੱਲੇ ਬਛਿੰਦੇ ਨੂੰ ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾ ਮੰਨਦੇ ਨੇ ਮੰਨਣ ਮੇਰੇ ਵੀ ਭਰਾ ਨੇ ਉਹ ਠੀਕ ਹੈ ਨਾ ਪਰ ਤੁਸੀਂ ਮਾਵਾਂ ਨੂੰ ਆਪਦੀਆਂ ਦੀ ਦੁਰਗਤੀ ਆਏ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ ਕਦੇ ਨਾ ਕਦੇ ਤੁਹਾਡੇ ਵਿੱਚ ਵੀ ਵੱਜ ਸਕਦੀ ਹੈ ਤੂੰ ਤੁਹਾਡੇ ਪਰਿਵਾਰ ਨਾਲ ਵੀ ਇਹ ਆ ਸਕਦਾ ਮੇਰੇ ਨਾਲ ਦੋ ਵਾਰੀ ਹੋਇਆ ਹੋਇਆ ਮੇਰੇ ਜਾਨ ਪਛਾਣ ਦੇ ਮੇਰੇ ਸ਼ਹਿਰ ਰਤੀਏ ਦੇ ਬੰਦੇ ਤਿੰਨ ਚਾਰ ਇਹਨਾਂ ਦੇ ਮਾਰੇ ਹੋਏ ਨੇ ਵਿੱਚ ਤੇ ਆਹ ਦਾ ਹੁਣ ਯਾਰ ਇਹ ਗੱਲ ਤਾਂ ਹਾਈਲਾਈਟ ਹੋ ਗਈ ਕਿਉਂਕਿ ਰਾਜਵੀਰ ਜਵੰਦੇ ਨਾਲ ਜੁੜ ਗਈ ਆ ਕੇ ਪਰ ਰਾਜਵੀਰ ਜਵੰਦੇ ਨੂੰ ਜੇ ਪਿਆਰ ਕਰਦੇ ਹੋ ਤੁਸੀਂ ਸੌਰੀ ਮੇਰਾ ਥੱਕੜੇ ਗਿਆ ਸੌਰੀ ਜੇ ਰਾਜਵੀਰ ਜਬੰਦੇ ਨੂੰ ਤੁਸੀਂ ਪਿਆਰ ਕਰਦੇ ਆ ਤਾਂ ਜਿੱਥੇ ਵੀ ਇਹ ਤੁਹਾਨੂੰ ਦਿਖਦੀ ਹੈ ਇਹ ਗਾਂ ਇਹਨੂੰ ਧੱਕੇ ਮਾਰੋ ਜਿਹੜਾ ਕਹਿੰਦਾ ਇਹ ਮਾਂ ਹੈ ਸਾਡੀ ਉਹਦੇ ਘਰੇ ਬਾਹਰੋਂ ਇਹਨੂੰ ਡੀਸੀ ਆਫਿਸ 'ਚ ਮਾਰੋ ਐਸਡੀਓ ਆਫਿਸ 'ਚ ਮਾਰੋ ਪੁਲਿਸ ਵਾਲੇ ਆਉਂਦੇ ਆ ਪੁਲਿਸ ਦਾ ਥਾਣਾ 'ਚ ਧੱਕੋ ਇਹਨਾਂ ਨੂੰ ਥੋਡੀ ਮਾਂ ਹੈ ਜਿਹੜੀ ਜਿਹੜਾ ਬੰਦਾ ਕਹਿੰਦਾ ਮੇਰੀ ਮਾਂ ਹੈ ਸਰਕਾਰ ਕਹਿੰਦੀ ਇਹਦੇ ਕਾਹ ਮਾਂ ਸਾਡੀ ਸਰਕਾਰ ਦਾ ਜਿੱਥੇ-ਜਿੱਥੇ ਆਫਿਸ ਨੇ ਉਹਨਾਂ ਨੂੰ ਬਾੜੋ ਉੱਥੇ ਲ ਜਾ ਕੇ ਮੈਂ ਮੈਂ ਉਹਦੇ ਉਹਦੇ ਖੋਖਰਾ ਮੇਰਾ ਨਾਂ ਜੀ ਆਈ ਐਮ ਫਿਲਮ ਮੇਕਰ ਆਈ ਏਮ ਲਿਵਿੰਗ ਇਨ ਸਾਊਥ ਬਟ ਨਾਓ ਆਈ ਏਮ ਸਟੇਇੰਗ ਹੇਅਰ ਫੋਰ ਅ ਪੰਜਾਬੀ ਪ੍ਰੋਜੈਕਟ ਇਹ ਚੀਜ਼ ਪਲੀਜ਼ ਕੱਟ ਦਿਓ ਆਈ ਏਮ ਸੌਰੀ ਮੈਂ ਇਹ ਵਿੱਚ ਐਡ ਨਹੀਂ ਸੀ ਕਰਨੀ ਚਾਹੁੰਦਾ ਆਈ ਏਮ ਵੈਰੀ ਸੌਰੀ ਠੀਕ ਹੈ ਇਹ ਸਾਰਾ ਇਹ ਧੰਦਾ ਗੋਰਖ ਧੰਦਾ ਸਾਡੇ ਦਿਮਾਗ ਚ ਪਾਤੀ ਇਹ ਤੁਹਾਡੀ ਮਾਂ ਹੈ ਇਹਨੂੰ ਪਾਲੋ ਜਿਹੜੇ ਇਹਨੂੰ ਕਹਿੰਦੇ ਆ ਸਾਡੀ ਮਾਂ ਹੈ ਉਹਨਾਂ ਦੇ ਘਰਾਂ ਚ ਜਾਵਾਂਗੇ ਆ ਕੇ ਉਹਰੇ ਗੱਲ ਕਰਨ ਵੀ ਇਹ ਸਾਡੀ ਮਾਂ ਉਹਨਾਂ ਦੇ ਘਰਾਂ ਚ ਜਾ ਕੇ ਦੇਖਾਂਗੇ ਕਿੰਨੀਆਂ ਕਿ ਮਾਂਵਾਂ ਰੱਖੀਆਂ ਹੋਈਆਂ ਉਹਨਾਂ ਨੇ ਉਹ ਸੜਕਾਂ ਦੇ ਫਿਰਦੀਆਂ ਜਰਦੀਆਂ ਤੇ ਨੂੰ ਮਾਰਤਾ ਮੈਨੂੰ ਮਾਰਤਾ ਬਗਾंदे ਪੁੱਤ ਮਾਰਦੇ ਮੇਰੇ ਸ਼ਹਿਰ ਚ ਤਿੰਨ ਬੰਦੇ ਮਾਰੇ ਨੇ ਇਹਨਾਂ ਦੇ ਜੀ ਦੋ ਵਾਰੀ ਮੇਰੀ ਗੱਡੀ ਦਾ ਲੱਖ ਲੱਖ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ ਆ ਪੁੱਤ ਮਾਰਿਆ ਪਿਆ ਕਿਹਦਾ ਇਹ ਐਸੇ ਸਮਾਜ ਦਾ ਪੁੱਤ ਹੈ ਨਾ ਜੀ ਇਹਨੇ ਬਾਈਕ ਖਰੀਦੀ 20-22 ਲੱਖ ਦੀ 25 ਲੱਖ ਦੀ ਜੋ ਮੀਡੀਆ ਤੋਂ ਪਤਾ ਲੱਗਦਾ ਉਹਦੇ ਉੱਤੇ ਇਹਨੇ ਕਾਹ ਉਸ ਐਸਬੀ ਦਿੱਤਾ ਇਹੇ ਆਪ ਦੀ ਮੌਤ ਦਾ ਮੈਂ ਕਹਿੰਦਾ ਖੁਦ ਜ਼ਿੰਮੇਦਾਰ ਹੈ ਇਹ ਬੜਾ I very sorry saying this ਅਸੀਂ ਸਾਰੇ ਆਉਦੀ ਮੌਤ ਦਾ ਜ਼ਿੰਮੇਦਾਰ ਜਿਹੜੇ ਕਾਓ ਨੂੰ ਤਰਕੇ ਘਰੋਂ ਚੱਕਦੇ ਆਂ ਬਈਆਂ ਰੋਟੀਆਂ ਲਿਆ ਕੇ ਇਹਨਾਂ ਦੇ ਮੂੰਹ 'ਚ ਪਾ ਦਿੰਦੇ ਆਂ ਇਹ ਪਲੀ ਜਾਂਦੀਆਂ ਨਹੀਂ ਤੇ ਮੁੜ ਕੇ ਫੜ ਕੇ ਇਥੋਂ ਲੈ ਜਾਂਦੇ ਨੇ ਵੱਢ ਕੇ ਇਹਨਾਂ ਨੂੰ ਐਕਸਪੋਰਟ ਕਰ ਦਿੰਦੇ ਆਂ ਬਰਬਾ ਅਰਬ ਦੇ ਮੁਲਕਾਂ ਨੂੰ ਕਦੇ ਉਧਰ ਨੂੰ ਸਾਰੇ ਇਹ ਯੂਰਪ ਜਾਂਦੀਆਂ ਅਮਰੀਕਾ ਜਾਂਦੀਆਂ ਅਰਬ ਕੰਟਰੀ ਜਾਂਦੀਆਂ ਸਭ ਤੋਂ ਵੱਧ ਇੰਗਲੈਂਡ ਜਾਂਦੀ ਹੈ ਠੀਕ ਹੈ ਨਾ ਮੈਂ ਇਸ ਗੱਲ ਦਾ ਦਾਵਾ ਨਹੀਂ ਕਰਦਾ ਬਟ ਮੈਂ ਪੜ੍ਹਿਆ ਸੀਗਾ ਕਿਤੇ ਠੀਕ ਹੈ 20 ਸਾਡੀ ਇੱਕ ਟ੍ਰੀਟੀ ਹੋਈ ਸੀ ਜਦੋਂ ਅਸੀਂ ਆਜ਼ਾਦ ਹੋਏ ਸੀ ਯੂ ਹੈਵ ਟੂ ਸੈਂਡ ਕਾਓ ਵੀ ਟੂ ਯੂਕੇ ਫੋਰ ਅਸ ਅਸੀਂ ਕਿਉਂ ਪਾਲੀਏ ਇਹਨਾਂ ਨੂੰ ਜਿਨ੍ਹਾਂ ਨੇ ਭੇਜਣੀਆਂ ਨੇ ਮੁਰਗਾ ਖਾਂਦੇ ਆ ਮੱਛੀਆਂ ਖਾਂਦੇ ਆ ਸਾਰੇ ਖਾਂਦੇ ਆ ਨਾ ਕਿੱਥੋਂ ਆਂਦੀਆਂ ਨੇ ਮੈਂ ਮੁਰਗਿਆਂ ਦੀ ਫਾਰਮਿੰਗ ਕਰਦਾ ਮੈਂ ਬੱਕਰੇ ਦੀ ਫਾਰਮਿੰਗ ਵੀ ਕਰਦਾ ਮੇਰੇ ਲੱਖਾਂ ਭਰਾ ਐ ਸਮਾਜ ਦੇ ਕਰਦੇ ਹੋਣਗੇ ਇੱਕ ਹੋਰ ਚੀਜ਼ ਜੋ ਉਪਜੇ ਸੋ ਵਿੰਸ ਹੈ ਜਿਹੜਾ ਪੈਦਾ ਹੋ ਗਿਆ ਉਹਨੇ ਮਰਨਾ ਹੈ ਨਾ ਇਹ ਕਾਓ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਓ ਕਿਤੇ ਵੀ ਅਪਲੋਡ ਕਰ ਦਿਓ ਇਹ ਕੁਦਰਤੀ ਮੌਤ ਕਿਤੇ ਮਰੀ ਪਈ ਹੋਵੇ ਕਿੱਥੇ ਜਾਂਦੀਆਂ ਕਿੱਥੋਂ ਆਉਂਦੀਆਂ ਤਾਂ ਕਿੱਥੇ ਜਾਂਦੀਆਂ ਇਹ ਇਹਨਾਂ ਨੂੰ ਜੰਮ ਕੇ ਇੱਥੇ ਛੱਡ ਦਿੰਦੇ ਨੇ ਇਹ ਬਰੀਡਿੰਗ ਕਰੀ ਜਾਂਦੀ ਐ ਡੇ ਡੇ ਸਾਂਹ ਛੱਡੇ ਹੋਏ ਨੇ ਵਿਚੇ ਇਹਨਾਂ ਦੇ ਆਈ ਐਮ ਸੌਰੀ ਟੂ ਸੇ ਥੈਟ ਕੁੜੀਆਂ ਵੀ ਖੜੀਆਂ ਇੱਥੇ ਇਹ ਬਰੀਡਿੰਗ ਹੁੰਦੀ ਐ ਇੱਥੇ ਛੋਟੇ ਛੋਟੇ ਪੱਛੀਆ ਉਹਨਾਂ ਨੂੰ ਅਸੀਂ ਮੂੰਹ ਚ ਦੇਈ ਜਾਂਦੇ ਹਾਂ ਉਹਨਾਂ ਦੇ ਘਰਾਂ ਚੋਂ ਕੱਟ ਗੱਲ ਰੋਟੀਆਂ ਗਾਊ ਨੂੰ ਗਰਾਸ ਦਿਆ ਉਹ ਕਾਹਦਾ ਗਰਾਸ ਦਿਆ ਪਲ ਪਲ ਕੇ ਡੇ ਡੇ ਸਾਂਹ ਹੋ ਰਹੇ ਨੇ ਇਹ ਰਸ਼ੀਅਨ ਟੈਂਕਾਂ ਜਿਹੜੇ ਜਿਹੜੇ ਵੱਡ ਵੱਡ ਕੇ ਤੁਸੀਂ ਇਹਨਾਂ ਨੂੰ ਵੇਚੀ ਜਾਂਦੇ ਹੋ ਮਰਦਾ ਕੌਣਾ ਮਰਦੇ ਸਾਡੇ ਜਵਾਬ ਨੇ ਕੱਲ ਨੂੰ ਮੈਂ ਵੀ ਮਰ ਸਕਦਾ ਤੁਸੀਂ ਵੀ ਇਸ ਸਮਾਜ ਦੇ ਵਿੱਚ ਕੋਈ ਵੀ ਐਸੇ ਹਾਦਸੇ ਦਾ ਅਚਾਰ ਹੋ ਸਕਦਾ ਹੈ ਨੇ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਨਹੀਂ ਹੋਣੀ ਚਾਹੀਦੀ ਕਾਰਵਾਈ ਤੁਸੀਂ ਕਰੋ ਸਮਾਜ ਕਰੇ ਕਾਰਵਾਈ ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਫਿਰ ਬਾਈ ਜੀ ਕਿਸ ਨੂੰ ਮੰਨਦੇ ਹੋ ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਮੈਂ ਵੀ ਆ ਹਰ ਬੰਦਾ ਜਿਹੜੇ ਨੇ ਆ ਜਿਹੜੀਆਂ ਕਿਲਰ ਕਾਓ ਸੜਕਾਂ ਤੋਂ ਹਟਾਓ ਮੈਂ ਕਹਿੰਦਾ ਆ ਜਿਹੜੀਆਂ ਇੱਥੇ ਤੁਰੀਆਂ ਫਿਰਦੀਆਂ ਕਦੇ ਨਾ ਕਦੇ ਇਹਦੇ ਮੂੰਹ ਚ ਰੋਟੀ ਮੈਂ ਵੀ ਦਿੱਤੀ ਹੋਊਗੀ ਸਾਡੇ 25 ਕਿੱਲੇ ਸੜਕਾਂ ਕਣਕ ਦੇ ਮੱਚ ਗਏ ਸੀ ਅੱਜ ਤੋਂ ਘੱਟੋ ਘੱਟ 10 12 ਸਾਲ ਪਹਿਲਾਂ ਮੇਰੇ ਮਨ ਦੇ ਵਿੱਚ ਘਪਾਵਣਾ ਸੀਗੀ ਮੈਂ ਆਪਦੇ ਚਾਚਾ ਜੀ ਨੂੰ ਕਿਹਾ ਚਾਚਾ ਜੀ ਬਹੁਤ ਵੱਡਾ ਨੁਕਸਾਨ ਹੋ ਗਿਆ ਅੰਨ ਦਾ ਆਪਾਂ ਇੱਕ ਪੁੰਨ ਕਰ ਦਈਏ ਕਹਿੰਦੇ ਕੀ ਮੈਂ ਕਿਹਾ ਆਪਾਂ 25 ਕਿੱਲੇ ਹੁਣ ਜੋ ਮੱਕਾ ਜਾਂ ਜਵਾਰ ਬੀਜ ਦਿੰਦੇ ਆ ਇਹ ਆਪਾਂ ਗਊਸ਼ਾਲਾ ਛੱਡ ਦਿਆਂਗੇ ਪਰ ਉਹ ਮੇਰੀ ਬਹੁਤ ਵੱਡੀ ਗਲਤੀ ਸੀ ਅੱਜ ਮੈਂ ਮੰਨਦਾ ਠੀਕ ਹੈ ਕਿਉਂ ਛੱਡ ਦਿਆ ਸੀ ਕਿਉਂ ਪਾਲੀਏ ਇਹਨਾਂ ਨੂੰ ਜਿਆਦਾ ਫੜਕੇ ਇਹ ਸਾਰੀਆਂ ਗਊਸ਼ਾਲਾ ਜਤੜ ਤੁਹਾਨੂੰ ਹੁਣ ਪਤਾ ਲੱਗਿਆ ਨਾ ਕੌਣ ਜ਼ਿੰਮੇਵਾਰ ਹੈ ਤੁਸੀਂ ਵੀ ਜ਼ਿੰਮੇਵਾਰ ਹੋ ਸਾਰਾ ਇੱਕ ਇੱਕ ਬੰਦਾ ਜ਼ਿੰਮੇਦਾਰ ਹੈ ਜਿਹੜਾ ਇੱਥੇ ਇੰਡੀਆ ਦਾ ਬਸੰਦਾ ਹੈਗਾ ਕਾਉਸਸ ਦੇ ਨਾਂ ਤੇ ਜਿਹੜਾ ਪੈਸਾ ਇਕੱਠਾ ਸਰਕਾਰਾਂ ਕਰਦੀ ਤੁਹਾਨੂੰ ਕੀ ਲੱਗਦਾ ਕਿ ਉਹ ਸਿਰਫ ਇੱਕ ਪੈਸਾ ਇਕੱਠਾ ਕਰਨ ਦੀ ਸਕੀਮ ਹੈ ਪੈਸਾ ਇਕੱਠਾ ਕਰਨ ਦੀ ਸਕੀਮ ਹੈ ਹੋਰ ਕੁਝ ਨਹੀਂ ਕਾਉਸਸ ਜਿਵੇਂ ਜੀਐਸਟੀ ਸਟੇਟ ਦਾ ਤੇ ਸੈਂਟਰ ਦਾ ਬਿੱਲ ਤੇ ਆਉਂਦੇ ਨੇ ਸਰਕਾਰ ਪਹਿਲਾਂ ਤਾਂ ਇਹ ਕੰਮ ਕਰੇ ਕਾਉਸਸ ਜਿੰਨਾ ਸਾਡੇ ਤੋਂ ਕਲੈਕਟ ਕਰਦੀ ਹੈ ਉਹ ਇੱਕ ਡਿਟੇਲ ਉਹਦੇ ਵਿੱਚ ਬਿਲਿੰਗ ਦੇ ਵਿੱਚ ਆਉਣੀ ਚਾਹੀਦੀ ਹੈ ਅਸੀਂ ਮੈਂ ਕੀ ਦਿੱਤਾ ਅੱਜ ਮੈਂ ਖਾ ਕੇ ਆਇਆ 500 ਰੁਪਏ ਦਾ ਖਾ ਕੇ ਆਇਆ ਮੈਂ ਕਾਉਸਸ ਦੇ ਕੇ ਆਇਆ ਤੇ ਮੈਂ ਵੀ ਇਹਦਾ ਜ਼ਿੰਮੇਦਾਰ ਆਇਆ ਹੈ ਜ ਹੁਣ ਸਾਰੇ ਜਾਣੇ ਕਿਨਾਰਾ ਮੇਰੇ ਨਾਲ ਬੁਲੰਦ ਕਰੋ ਜੇ ਤੁਸੀਂ ਜਵੰਦੇ ਨੂੰ ਪਿਆਰ ਕਰਦੇ ਹੋ ਇਹ ਤੁਸੀਂ ਹੱਥੇ ਰੋਕਣਾ ਚਾਹੁੰਦੇ ਹੋ ਮੈਂ ਕਹੂੰਗਾ ਕਿਲਰ ਕਾਓ ਤੁਸੀਂ ਕਹਿਣਾ ਸਮਾਜ ਤੋਂ ਹਟਾਓ ਕਹੋਗੇ ਨਹੀਂ ਕਹੋਗੇ ਤੁਸੀਂ ਸਾਰੇ ਚੁੱਪ ਕਰ ਗਏ ਯਾਰ ਤੁਸੀਂ ਕੀ ਗੱਲ ਕੱਲਾ ਕੱਲਾ ਬੰਦਾ ਤੁਹਾਨੂੰ ਸਾਰਿਆਂ ਨੂੰ ਲੀਡ ਕਰੂਗਾ ਕਾਹਾਂਗੇ ਜੀ ਕਾਹਾਂਗੇ ਕਾਹੂਗੇ ਕਾਓ ਕਿਲਰ ਕਾਓ ਇਸ ਨੂੰ ਸਮਾਹ ਲੋ ਸਮਾਜ ਤੋਂ ਹਟਾਓ ਮਾਈ ਤੋਂ ਹਟਾਓ ਮੈਂ ਮੋਸ਼ਨਾ ਦਾ ਮੈਨੂੰ ਬੜਾ ਦੁੱਖ ਆ ਮੈਂ ਘਰੇ ਬੈਠਾ ਸਾਰਾ ਦਿਨ ਦੇਖੀ ਜਾਂਦੇ ਸੀ ਹੁਣ ਕੀ ਹੋ ਰਿਹਾ ਹੁਣ ਕੀ ਹੋ ਰਿਹਾ ਅੱਜ ਸਵੇਰੇ ਪਤਾ ਲੱਗਿਆ ਮੈਂ ਆਪਣੇ ਆਫਿਸ ਜਾ ਰਿਹਾ ਸੀਗਾ ਮੇਰੇ ਨਾਲ ਮੇਰਾ ਬ੍ਰਦਰ ਹੈ ਵੱਡਾ ਮੈਂ ਕਿਹਾ ਨਹੀਂ ਯਾਰ ਪਹਿਲਾਂ ਫੌਟੋਸ ਚੱਲ ਇੱਥੋਂ ਦੀ ਹੋ ਕੇ ਗਏ ਆ ਅੱਗੇ ਜਾਵਾਂਗੇ ਬਸ ਮੇਰੇ ਹੱਥ ਬੰਨ ਕੇ ਬੈਂਦੀ ਐ ਕੱਲੇ ਕੱਲੇ ਬਛਿੰਦੇ ਨੂੰ ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾ ਮੰਨਦੇ ਨੇ ਮੰਨਣ ਮੇਰੇ ਵੀ ਭਰਾ ਨੇ ਉਹ ਠੀਕ ਹੈ ਨਾ ਪਰ ਤੁਸੀਂ ਮਾਵਾਂ ਨੂੰ ਆਪਦੀਆਂ ਜੀ ਦੁਰਗਤੀ ਆਏ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਹੈ ਤੂੰ ਤੁਹਾਡੇ ਪਰਿਵਾਰ ਨਾਲ ਵੀ ਇਹ ਆ ਜਾ ਸਕਦਾ ਹੈ ਮੇਰੇ ਨਾਲ ਦੋ ਵਾਰੀ ਹੋਇਆ ਹੋਇਆ ਹੈ ਮੇਰੇ ਜਾਨ ਪਛਾਣ ਦੇ ਮੇਰੇ ਸ਼ਹਿਰ ਰਤੀਏ ਦੇ ਬੰਦੇ ਤਿੰਨ ਚਾਰ ਇਹਨਾਂ ਦੇ ਮਾਰੇ ਹੋਏ ਨੇ ਵਿੱਚ ਤੇ ਆਹ ਦਾ ਹੁਣ ਯਾਰ ਇਹ ਗੱਲ ਤਾਂ ਹਾਈਲਾਈਟ ਹੋ ਗਈ ਕਿਉਂਕਿ ਰਾਜਵੀਰ ਜਵੰਦ